ਥੋੜ੍ਹਾ ਜਿਹਾ ਰਨਿੰਗ ਕਰਾ ਲੈ ਇਹਨਾਂ ਦੇ ਬਾਹਰ। ਠੀਕ ਆ।
ਕਾਹਦੇ ਨਹੀਂ ਉਹ ਫੜਿਆ? ਮੈਂ ਉੱਪਰ ਦਸ
ਤੇਰੇ ਹਵਾਲੇ ਪੇਸ਼ ਕਰਕੇ ਗਏ ਅਸੀਂ।
ਚਾਰ ਵਜੇ ਜਾ ਕੇ ਪਰਚਾ ਪਾਤਾ ਹੈ।
ਇਹਨੇ ਪਾਇਆ।
ਸਾਨੂੰ ਭੈਣ ਚੋ ਜੂਏ ਸਮਝਦੇ ਵੀ ਗਰੀਬ ਬੰਦੇ ਆ, ਫੁੱਦੂ ਬੰਦੇ ਆ, ਹੈ। ਉਹ ਮੈਂ ਆਪਣੇ ਆਪ ਨੂੰ ਗਾਲ ਕੱਢੀ, ਮੈਂ ਤੁਹਾਨੂੰ ਨਹੀਂ ਕੱਢੀ।
ਅਸੀਂ ਆਪਣੇ
ਦੇ ਦਿਓ।
ਜੇ ਗਾਲ ਕੱਢੂਗੇ ਤਾਂ ਮਾੜਾ ਚੰਗਾ ਬੋਲੂਗੇ।
ਆਪਣੇ ਆਪ
ਗਾਲ ਨਹੀਂ, ਵੀਡੀਓ ਬਣਾ ਮੜ ਗਈ, ਇਹ ਸਾਰੇ ਦਾ ਪਰਚਾ ਮੈਂ
ਤੁਸੀਂ ਪੰਜਾਹ ਪਰਚੇ ਪਾ ਸਕਦੇ ਆ, ਸਾਨੂੰ ਕੀ ਆ ਫਰਕ ਪੈਂਦਾ?
ਇੱਕ ਵੀਡੀਓ ਬਣਾ ਮੜ ਗਈ।
ਸਾਡੇ ਕੋਲ ਸਾਡੇ ਕੋਲ ਪਾਵਰ ਆ, ਸਾਡੇ ਕੋਲ ਪਾਵਰ ਆ ਜੀ, ਤੁਸੀਂ ਕੁਝ ਵੀ ਪਰਚੇ ਬਣਾ ਸਕਦੇ ਆ।
ਅਗਲੇ ਦੂਆ ਬੱਸ ਕਰ ਬੋਲੀ ਜਾਂਦਾ ਉੱਧਰ।
ਹਾਂਜੀ, ਕਰੋ।
ਕੋਈ ਨਹੀਂ, ਕੋਈ ਨਹੀਂ, ਕੁਝ ਨਹੀਂ ਹੁੰਦਾ, ਕੁਝ ਨਹੀਂ।
ਚੁੱਪ ਕਰ ਜਾ, ਪੁੱਤ ਨਾ।
ਵੀਡੀਓ ਬਣਾ ਲੈ ਸਾਰੇ, ਇੱਕ ਪਰਚਾ ਹੋਰ ਦਵਾਂ।
ਕਰ ਦਿਓ, ਤੁਹਾਡੇ ਕੋਲ ਪਾਵਰ ਆ, ਤੁਸੀਂ ਕੁਝ ਵੀ ਕਰ ਸਕਦੇ ਆ ਜੀ।
ਅਸੀਂ ਗਾਲਾਂ ਥੋੜ੍ਹਾ ਕੱਢਦੇ, ਅਸੀਂ ਆਪਣੇ ਆਪ ਨੂੰ ਕੱਢ
ਪੁਲਿਸ ਨੂੰ ਬਹੁਤ ਸਾਰੇ ਜੋ ਪੁਲਿਸ ਨੇ ਫੜਿਆ, ਪੁਲਿਸ ਨੇ ਪਰਚਾ ਦੇ ਦਿੱਤਾ, ਠੀਕ ਆ?
ਠੀਕ ਆ ਜੀ, ਠੀਕ ਆ, ਕਰੋ ਫਿਰ ਆਪਣਾ, ਤੁਸੀਂ ਪਰਚੇ ਦਿਓ ਗਰੀਬਾਂ ਤੇ।
ਅਸੀਂ ਦੁਆ ਕਰੀ
ਧੱਕ ਦਿਓ ਅੰਦਰ।
ਗਰੀਬ ਚ- ਗਰੀਬ ਗੋਲੀਆਂ ਵੇਚਣ, ਚਿੱਟਾ ਵੇਚਣ ਤਾਂ ਗਰੀਬ ਪੁਲਿਸ ਕੀ ਕਰੂ? ਪਰਚੇ ਦਊ।
ਉਹ ਗੁਰੂ ਤੇਰੇ ਛੇ ਘੰਟੇ ਅੰਦਰ ਰਹਿ ਗਏ, ਤੇਰੇ ਛੇ ਘੰਟੇ ਚੌਂਕੀ 'ਚ ਰਹਿ ਕੇ ਸ਼ਾਮ ਨੂੰ ਪਰਚਾ
ਦੋ ਚੋਰੀ ਦੇ ਪਰਚੇ, ਦੋ ਤੇ ਚੋਰੀ ਦੇ ਪਰਚੇ ਆ, ਇੱਕ ਉਹ ਤੇ ਐਂਟੀ ਦਾ ਪਰਚਾ ਹੈਂ, ਉਹ ਕਿੰਨਾ ਸਾਲ ਦੂਗਾ ਵੀ?
ਕੋਈ ਨਹੀਂ।
ਬਹਿਸ ਨਹੀਂ ਕਰਦੀ ਮੈਂ।
ਉਹ ਮੈਂ ਵੀ ਨਹੀਂ ਕਰਦਾ ਗੁਰੂ ਬਹਿਸ, ਸਿਰਫ ਗਰੀਬ ਨੂੰ ਧੱਕਾ ਲੱਗਾ ਕਰਕੇ ਮੈਂ ਬੋਲਦਾ, ਨਹੀਂ ਤਾਂ ਅੱਜ ਮੈਂ ਬੋਲਿਆ ਹੀ ਨਹੀਂ। ਇੱਕ ਗਰੀਬ ਨੂੰ
ਆਪਣੇ ਆਪ ਨੂੰ ਕੱਢੀ ਆ, ਆਪਣੇ ਆਪ ਨੂੰ ਕੱਢੀ, ਆਪਣੇ ਆਪ ਤੇ ਅਸੀਂ ਕੱਢੀ ਆ ਗਾਲ।
ਹੁਣੇ ਅਫਸਰਾਂ ਗੱਲ ਕਰਕੇ ਦੇ।
ਗਾਲਾਂ ਅਸੀਂ ਆਪਣੇ ਆਪ ਨੂੰ ਕੱਢਦੇ, ਅਸੀਂ ਪੁੱਤ ਕੀ ਕਰੀਏ, ਛੱਡ ਕੇ ਆਏ।
ਕੁਝ ਨਹੀਂ ਹੁੰਦਾ ਮਾਤਾ, ਕੁਝ ਨਹੀਂ ਹੁੰਦਾ।
ਕਦੋਂ ਤੁਸੀਂ ਬਾਈਟ ਕਰ ਲਓ। ਬਾਪੂ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਹੈਗਾ ਚਰਨਜੀਤ ਸਿੰਘ ਜੀ।
ਕਿਹੜਾ ਪਿੰਡ?
ਪਿੰਡ ਕਾਲੇਵਾਲ ਫੱਟੀ ਜੀ।
ਕੀ ਹੋ ਗਿਆ ਅੱਜ ਇਕੱਠੇ ਹੋਏ ਥਾਣ ਚੌਕੀ ਮੁੰਡੇ?
ਅਸੀਂ ਇਸ ਕਰਕੇ ਇਕੱਠੇ ਹੋਏ ਜੀ, ਮੇਰੇ ਮੁੰਡੇ ਨਾਲ ਗੁਰਮੁਖ ਸਿੰਘ ਉਰਫ ਭੋਲਾ, ਉਹਦੇ ਨਾਲ ਧੱਕਾ ਹੋਇਆ ਜੀ।
ਜਦੋਂ ਉਹਨੇ ਧੱਕਾ ਕੀਤਾ ਇਹ ਵੀ ਗੱਡੀ ਦਾ ਪਰਚਾ ਲਿਖਾਉਂਦੇ ਸੀ, ਗੱਡੀ ਦੀ ਚੋਰੀ ਹੋਈ ਆ, ਤੇ ਉਸ ਤੋਂ ਬਾਅਦ ਜਦੋਂ ਗੱਡੀ ਦੀ ਚੋਰੀ ਹੋਈ ਤਾਂ ਇਹ ਬੰਦਿਆਂ ਨੇ ਕੀ ਕੀਤਾ, ਸਾਡੇ ਮੁੰਡੇ ਨੂੰ ਸੱਦਿਆ ਵੀ ਬਿਆਨ ਲੈਣੇ ਆ ਤੁਹਾਡੇ, ਤੇ ਬਿਆਨ ਦੇ ਕਰਕੇ ਸੱਦ ਕੇ ਇਹਨੂੰ ਮੁੰਡੇ ਨੂੰ ਸਾਡੇ ਭੋਲੇ ਨੂੰ ਇੱਥੇ ਬਿਠਾ ਲਿਆ ਜੀ। ਜਦੋਂ ਬਿਠਾ ਲਿਆ, ਬਿਠਾ ਕੇ ਨਹੀਂ ਸਾਢੇ ਨੌ ਵਜੇ ਸਾਨੂੰ ਫੋਨ ਕੀਤਾ ਵੀ ਆ ਕੇ ਆਪਣੇ ਮੁੰਡੇ ਨੂੰ ਲੈ ਜਾਓ। ਅਸੀਂ ਮੁੰਡੇ ਨੂੰ ਲੈ ਗਏ। ਦੂਏ ਦਿਨ ਕਹਿੰਦੇ ਵੀ ਨੌ ਵਜੇ ਪੇਸ਼ ਕਰੋ। ਅਸੀਂ ਸਾਢੇ ਦਸ ਵਜੇ, ਮੀਂਹ ਪੈਂਦਾ ਸੀਗਾ ਜੀ, ਤੇ ਸਾਢੇ ਦਸ ਵਜੇ ਅਸੀਂ ਉਹਨੂੰ ਪੇਸ਼ ਕੀਤਾ। ਜਦੋਂ ਪੇਸ਼ ਕੀਤਾ ਤਾਂ ਇਹਨੇ ਸਾਰੀ ਦਿਹਾੜੀ ਮੁੰਡਾ ਨਹੀਂ ਛੱਡਿਆ। ਸ਼ਾਮ ਨੂੰ ਜਾ ਕੇ ਇਹਨੇ ਚਾਰ ਪੰਜ ਵਜੇ ਦੇ ਵਿਚਾਲੇ ਵਿਚਾਲੇ ਇਹਨੇ ਤਾਂ ਪਰਚਾ ਗੋਲੀਆਂ ਦਾ ਪਾਤਾ ਜੀ। ਜਦੋਂ ਗੋਲੀਆਂ ਦਾ ਪਰਚਾ ਪਾਇਆ, ਮੁੜ ਕੇ ਅਸੀਂ ਇਹਨਾਂ ਤੋਂ ਪੁੱਛਿਆ ਵੀ ਮੈਂ ਐਸ ਐਸ ਸਾਹਿਬ ਦੇ ਵੀ ਗਿਆ, ਉੱਥੇ ਮਾਲਪੁਰ ਥਾਣੇ ਗਿਆ ਜੀ। ਉਹ ਐਸ ਐਚ ਓ ਨੇ ਵੀ ਇਹ ਬੋਲਿਆ ਵੀ ਇਹ ਗੋਲੀਆਂ ਤਾਂ ਹੁਣ ਪੈ ਗਈਆਂ, ਅਸੀਂ ਕੀ ਕਰ ਸਕਦੇ ਹਾਂ? ਜਦੋਂ ਪਰਚਾ ਹੋ ਗਿਆ, ਅਸੀਂ ਕੁਝ ਨਹੀਂ ਕਰ ਸਕਦੇ। ਮੈਨੂੰ ਤਾਂ ਹੁਣ ਇਹ ਚਾਹੀਦਾ ਵੀ ਮੈਂ ਇੱਥੇ ਖੜਾ ਗਰੀਬ ਨਵਾਜ਼ ਆ, ਵੀ ਮੈਨੂੰ ਆਪਣਾ ਜੋ ਵੀ ਮੇਰੇ ਮੁੰਡੇ ਤੇ ਗਲਤ ਅ, ਪਰਚਾ ਪਿਆ, ਮੈਨੂੰ ਆਪਣਾ ਨਾ ਮੇਰਾ ਜੋ ਵੀ ਹੈਗਾ ਮੇਰਾ ਬਣਦਾ ਮੈਨੂੰ ਮਿਲਣਾ ਚਾਹੀਦਾ ਜੀ।
ਮੁੰਡੇ ਤੇ ਪਹਿਲਾਂ ਵੀ ਕੋਈ ਪਰਚਾ ਆ?
ਉਹਦੇ ਪਰਚਾ ਹੈਗਾ ਜੀ, ਲੜਾਈ ਝਗੜਿਆਂ ਦਾ ਪਰਚਾ ਸੀ, ਉਹ ਬਿਲਕੁਲ ਬਰੀ ਹੋ ਗਿਆ ਜੀ, ਫ੍ਰੀ ਹੋ ਗਿਆ ਸੀ।
ਇਹ ਭਾਜੀ, ਸਾਡਾ ਵੀ ਜਿੱਦਾਂ ਮੁੰਡਾ ਇਹਨਾਂ ਨੇ ਨਜਾਇਜ਼ ਫੜਿਆ ਸੀਗਾ, ਗੱਡੀ ਦਾ ਪਰਚਾ ਸੀਗਾ ਇਹਨਾਂ ਨੇ ਸਾਡਾ। ਗੱਡੀ ਦੇ ਪਰਚੇ ਤੋਂ ਬਾਅਦ ਇਹਨਾਂ ਨੂੰ ਕਹਿੰਦੇ ਜੀ ਬਿਆਨ ਦੇਣੇ ਮੁੰਡੇ ਦੇ। ਉਹਨਾਂ ਦੇ ਘਰ ਗੱਡੀ ਧੋਣ ਗਿਆ ਸੀਗਾ ਤਾਂ ਉਹਨਾਂ ਨੇ ਮੁੰਡੇ ਨੇ ਕਹਿੰਦਾ ਜੀ ਉਹਨਾਂ ਦੀ ਤੀਏ ਚੌਥੇ ਦਿਨ ਗੱਡੀ ਚੋਰੀ ਹੋ ਗਈ। ਗੱਡੀ ਚੋਰੀ ਹੋ ਗਈ ਉਹਨਾਂ ਦੀ। ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਕਹਿੰਦੇ ਵੀ ਬਿਆਨ ਦੇਣੇ ਗੱਡੀ ਦੇ, ਤਾਂ ਵੀ ਤੂੰ ਇੱਥੇ ਆਓ ਚੌਂਕੀ। ਅਸੀਂ ਚੌਂਕੀ ਆ ਗਏ। ਚੌਂਕੀ ਤੋਂ ਬਾਅਦ ਕਹਿੰਦੇ ਜੀ ਉਹਨੂੰ ਦੀਪੇ ਨੂੰ ਛੱਡ ਦਿੱਤਾ ਇਹਨਾਂ ਨੇ, ਦੀਪੇ ਨੂੰ ਛੱਡ ਦਿੱਤਾ, ਇਹਨੂੰ ਫੜ ਲਿਆ। ਇਹਨੂੰ ਕਹਿੰਦੇ ਵੀ ਨੌ ਵਜੇ ਮੁੰਡਾ ਲੈ ਜਾਓ ਤੁਸੀਂ ਆਪਣਾ। ਅਸੀਂ ਨੌ ਵਜੇ ਮੁੰਡਾ ਲੈ ਗਏ। ਦੂਏ ਦਿਨ ਕਹਿੰਦੇ ਵੀ ਮਾਤਾ ਪੇਸ਼ ਕਰਾ ਦਿਓ। ਅਸੀਂ ਸਾਢੇ ਦਸ ਵਜੇ ਆ ਕੇ ਪੇਸ਼ ਕਰਾਤਾ ਇਹਨੂੰ, ਮੀਂਹ ਪੈਂਦਾ ਸੀ ਬਹੁਤ। ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਸਾਰਾ ਦਿਨ ਮੁੰਡਾ ਨਹੀਂ ਛੱਡਿਆ, ਸਾਰਾ ਦਿਨ ਛੱਡਿਆ ਨਹੀਂ ਮੁੰਡਾ ਸੀ। ਮਗਰ ਨਹੀਂ ਕੋਈ ਆਏ। ਕਹਿੰਦਾ ਮੰਮੀ ਗੱਡੀ ਦਾ ਪਰਚਾ ਆ। ਕੋਈ ਗੱਲ ਨਹੀਂ, ਗੱਡੀ ਇਹਨਾਂ ਨੂੰ ਲੱਭ ਪਈ ਆ, ਗੱਡੀ ਲੱਭ ਪਈ ਆ, ਵੀ ਸਾਨੂੰ ਕੋਈ ਦੂਸਰਾ ਨਹੀਂ ਹੈਗਾ ਹਨਾ, ਵੀ ਤੁਸੀਂ ਕੋਈ ਨਾ ਮੇਰੇ ਮਗਰ ਆਇਓ। ਉਹ ਆਇਆ ਨਹੀਂ, ਸਾਰਾ ਦਿਨ ਨਹੀਂ ਮਗਰ ਆਇਆ ਮੁੰਡਾ, ਕੋਈ ਨਹੀਂ ਅਸੀਂ ਆਏ ਇਹਦੇ ਮਗਰ। ਇਹਨਾਂ ਨੇ ਪੰਜ ਵਜੇ ਜਾ ਕੇ ਇਹਨਾਂ ਨੇ ਪਰਚਾ ਉਹਦੇ ਤੇ ਪਾਤਾ ਮੁੰਡੇ ਦਾ।
ਕਾਹਦਾ ਦਿੱਤਾ ਪਰਚਾ, ਕਾਹਦਾ ਦਿੱਤਾ?
ਗੋਲੀਆਂ ਦਾ। ਕਹਿੰਦੇ ਵੀ ਗੋਲੀਆਂ ਤੇਰੇ ਕੋਲੋਂ ਨਿਕਲ, ਕਹਿੰਦੇ ਚੱਕ ਲਾ ਗੋਲੀਆਂ, ਨਹੀਂ ਤਾਂ ਤੇਰੇ ਗੋਲੀ ਮਾਰ ਦੇ।
ਖਾਂਦਾ ਮੁੰਡਾ ਤੁਹਾਡਾ ਗੋਲੀਆਂ?
ਗੋਲੀ ਉਹ ਉਹ ਇੱਕ ਸਰਕਾਰੀ ਗੋਲੀ ਖਾਂਦਾ ਸੀਗਾ।
ਇੱਕ ਸਰਕਾਰੀ
ਬੰਦੇ ਦਾ ਵੀ ਕਰ।
ਲਿਫਾਫਾ।
ਇੱਥੇ ਆਏ ਆ, ਹੁਣ ਕੀ ਕਹਿੰਦੇ?
ਹੁਣ ਤੁਸੀਂ ਫੈਸਲਾ ਕਰੋ ਜੋ ਸਾਡੇ ਨਾਲ ਕਹਿੰਦੇ ਆ ਇਹ ਵੀ ਮੁੰਡਾ ਕੱਢੋ ਜਾਂ ਸਾਡਾ ਮੋਟਰਸਾਈਕਲ ਦਵੋ।
ਮੋਟਰਸਾਈਕਲ ਦਾ ਕੀ ਰੌਲਾ ਹੈ ਜੀ?
ਮੋਟਰਸਾਈਕਲ ਮੁ- ਮੁੰਡੇ ਨੇ ਕਿਸੇ ਤੋਂ ਲਿਆ ਸੀ ਮੁੱਲ। ਉਸ ਤੋਂ ਬਾਅਦ ਅਸੀਂ ਪੈਸੇ ਦੇ ਦਿੱਤੇ ਸੀਗੇ।
ਪੈਸਾ ਉਤਾਰ ਦਿੱਤਾ।
ਉਹ ਪਹਿਲਾਂ ਉਹਦੇ ਕਾਗਜ਼ ਅਸੀਂ ਲਿਆਏ ਸੀ ਮੁੰਡੇ ਦੇ। ਉਹ ਕਹਿੰਦਾ ਵੀ ਮਾਤਾ ਇਹ ਉਹ ਮੁਨਸ਼ੀ ਕਹਿੰਦਾ ਵੀ ਮਾਤਾ ਤੁਸੀਂ ਆਪਣੇ ਨਾਂ ਕਰਾਓ, ਮੋਟਰਸਾਈਕਲ। ਅਸੀਂ ਫੇਰ ਆਪਣੇ ਨਾਂ ਤੇ ਮੋਟਰਸਾਈਕਲ, ਉਹਦੇ ਸਾਈਨ ਹੋਏ ਉਹ ਸਰਪੰਚ ਦੇ, ਉਹਨਾਂ ਦੇ ਸਾਈਨ ਹੋਏ ਉਹ ਆ। ਇਹਨਾਂ ਨੇ ਫੇਰ ਨਹੀਂ ਸਾਨੂੰ ਮੋਟਰਸਾਈਕਲ ਦਿੱਤਾ। ਕਹਿੰਦੇ ਜੀ ਤੁਸੀਂ ਦੂਆ ਕਰੋ ਵੀ ਉਹਨੂੰ ਲਿਆਓ।
ਜਿਹਦਾ ਮੋਟਰਸਾਈਕਲ ਉਹਨੂੰ
ਉਹਦਾ ਤਾਂ ਰੋਲਾ ਹੀ ਨਹੀਂ ਰਹਿ ਗਿਆ ਕੋਈ ਮੋਟਰਸਾਈਕਲ ਵਾਲੇ ਦਾ, ਜਦ ਉਹਨੇ ਸਾਨੂੰ ਵੇਚ ਦਿੱਤਾ, ਸਾਈਨ ਕਰ ਦਿੱਤੇ ਸਾਰੇ।
ਹੁਣ ਤੁਹਾਡੇ ਕੋਲ ਐਫੀਡੇਵਿਟ ਹੈਗਾ ਆ?
ਹਾਂਜੀ, ਹੈਗਾ ਆ, ਸਾਈਨ ਉਹਦੇ ਹੋਏ ਉਹ ਆ, ਸਾਰਾ ਕੁਝ ਹੋਇਆ ਆ।